ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਗੁਰਬਾਣੀ ਨੂੰ ਅਸੀਂ ਹੋਰ ਜ਼ਿਆਦਾ ਅੱਛੀ ਤਰ੍ਹਾਂ ਸਮਝੀਏ, ਆਪਣੇ ਤੇ ਲਗਾਈਏ ਤੇ ਆਪਣੇ ਤੇ ਲਗਾਉਂਦਿਆਂ ਹੋਇਆਂ ਅਸੀਂ ਗੁਣਾਤਮਕ ਹੋ ਕੇ ਇੱਕ ਅੱਛੇ ਸਮਾਜ ਦੀ ਸਿਰਜਣਾ ਕਰੀਏ। ਇਹਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੱਖਰੇ ਵੱਖਰੇ ਪਹਿਲੂਆਂ ਤੇ ਗੱਲ ਕਰਨ ਦੀ, ਜੋ ਸਾਡੇ ਵਿੱਚ ਸਮਾਜਿਕ ਰੂਪ ਵਿੱਚ ਜਾਂ ਮਨੋਵਿਗਿਆਨਿਕ ਰੂਪ ਵਿੱਚ ਜਾਂ ਹੋਰ ਰੂਪ ਵਿੱਚ ਫਿਰ ਚੱਲਦੇ ਪਏ ਆ, ਪ੍ਰਚਲਿਤ ਹੈਗੇ ਆ। ਸੋ ਸਾਰਿਆਂ ਨੂੰ ਰਿਕੁਐਸਟ ਹੈ, ਇਹਨਾਂ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਅੱਗੇ ਜਿੰਨਾ ਵੀ ਵਧਾ ਸਕੀਏ ਅਸੀਂ ਘਰ ਘਰ ਹੀ ਪਹੁੰਚਾਈਏ। ਇਹਦੇ ਹੀ ਸਾਥ ਦੇ ਰਹੇ ਮੇਰਾ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਪਿਛਲਾ ਐਪੀਸੋਡ ਅਸੀਂ ਧੰਨਵਾਦ ਤੇ ਕੀਤਾ ਸੀ, ਉਹਦੇ ਦੁਨਿਆਵੀ ਪੱਖ ਜਾਂ ਉਹਦੇ ਡਿਫਰੈਂਟ ਗੁਰਬਾਣੀ ਦੇ ਪੱਖ, ਉਹਦੇ ਵਿੱਚੋਂ ਕੁਝ ਸਾਨੂੰ ਕੁਐਸਚਨ ਬੜੇ ਤਿੰਨ ਚਾਰ ਕੁਐਸਚਨ ਹੋਰ ਆਏ ਆ ਜਿਨ੍ਹਾਂ ਬਾਰੇ ਉਹਨਾਂ ਸੱਜਣਾ ਨੇ ਕਿਹਾ ਕਿ ਅਸੀਂ ਹੋਰ ਡਿਸਕਸ ਕਰੀਏ।
ਜੀ। ਜੀ।
ਪਹਿਲਾਂ ਤਾਂ ਇਹ ਹੈ ਕਿ ਗੁਰਦੁਆਰਿਆਂ 'ਚ ਦੇਖਿਆ ਗਿਆ ਕਿ ਗੁਰਦੁਆਰੇ ਦੇ ਪ੍ਰਬੰਧਕ ਜਿਹੜੇ ਆ ਉਹ ਸੰਗਤਾਂ ਦਾ ਧੰਨਵਾਦ ਕਰਦੇ ਆ। ਹੁਣ ਲਾਹਾ ਤੇ ਸੰਗਤਾਂ ਨੇ ਲਿੱਤਾ ਗੁਰਬਾਣੀ ਦਾ ਆ ਕੇ। ਅਸੀਂ ਪਿਛਲੀ ਵਾਰੀ ਗੱਲ ਕੀਤੀ ਕਿ ਧੰਨਵਾਦ ਉਸ ਦਾ ਕੀਤਾ ਜਾਂਦਾ ਹੈ ਕਿ ਜਿਹਦੇ ਚੋਂ ਕੋਈ ਸਾਨੂੰ ਐਡਵਾਂਟੇਜ ਮਿਲਿਆ ਜਾਂ ਸਾਨੂੰ ਕੋਈ ਚੀਜ਼ ਮਿਲੀ ਤਾਂ ਅਸੀਂ ਉਹਦਾ thanks ਕਰਨਾ।
ਹੂੰ।
Thanks ਤਾਂ ਸੰਗਤ ਨੂੰ ਕਰਨਾ ਚਾਹੀਦਾ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਇੰਨਾ ਪ੍ਰਬੰਧ ਕਰਕੇ ਉੱਥੇ ਜਿਹੜੇ ਵੀ ਪ੍ਰਚਾਰਕ ਲਿਆਂਦੇ, ਹੋਰ ਲਿਆਂਦੇ, ਤਾਂ ਕਿ ਉਹਨਾਂ ਦੀ ਨੌਲੇਜ ਵਧੀ। ਤੇ thank ਉਲਟ ਹੋ ਰਿਹਾ, ਪ੍ਰਬੰਧਕ ਸੱਜਣ thanks ਕਰ ਰਹੇ ਆ ਸੰਗਤ ਦਾ। ਇਹ ਇਹ ਜਿਹੜਾ thank ਧੰਨਵਾਦ ਹੈ, ਇਹ ਦੇ ਬਾਰੇ ਤੁਸੀਂ ਕੀ ਕਹੋਗੇ? ਇਹ ਕਿਹੜਾ ਕਨਸੈਪਟ ਵਿੱਚ ਚੱਲ ਪਿਆ?
ਅਹ ਦੇਖੋ, ਬੜਾ ਵਧੀਆ ਜਿਹੜਾ ਅੱਜ ਸੱਜਣ ਨੇ ਸਵਾਲ ਉਠਾਇਆ, ਅਹ ਬੜਾ ਹੀ ਭਾਵਪੂਰਨ ਸਵਾਲ ਆ ਕਿ ਇਹ ਆਮ ਹੀ ਅਸੀਂ ਸਾਨੂੰ ਦੇਖਣ ਨੂੰ ਮਿਲਦਾ, ਉਹ ਇਹ ਰਿਵਾਜ ਜਿਹੜਾ ਕਾਫੀ ਵੱਧ ਗਿਆ।
ਹਾਂਜੀ, ਹਾਂ,
ਪਹਿਲਾਂ ਅਸੀਂ ਇੰਡੀਆ 'ਚ ਵੀ ਦੇਖਦੇ ਸੀ ਕਿ ਇਹ ਰਿਵਾਜ ਇੰਡੀਆ ਵਿੱਚ ਨਹੀਂ ਸੀ ਹੁੰਦਾ।
ਠੀਕ ਆ,
ਹਾਂ, ਜਿਹੜੇ ਜਦੋਂ ਗੁਰਪੁਰਬ ਵਗੈਰਾ ਕੋਈ ਵੱਡੇ ਸਮਾਗਮ ਹੁੰਦੇ ਸੀ ਤਾਂ ਜਿਹੜੇ ਉਹਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਸੀ ਕਿਸੇ ਤਰ੍ਹਾਂ ਨਾਲ, ਕੋਈ ਟੈਂਟ ਲਾ ਦਿੰਦਾ ਸੀ ਜਾਂ ਕੋਈ ਲੰਗਰਾਂ ਦੀ ਸੇਵਾ ਲੈ ਲੈਂਦਾ ਸੀਗਾ, ਤਾਂ ਉਹ ਉਚੇਚੇ ਤੌਰ 'ਤੇ ਖੈਰ ਉਹਨਾਂ ਦਾ ਸਨਮਾਨ ਕਰਦੇ ਸੀ, ਨਾਲ ਧੰਨਵਾਦ ਕਰਦੇ ਸੀ।
ਠੀਕ ਆ,
ਪਰ ਹੁਣ ਉੱਥੇ ਵੀ ਜਿਹੜਾ ਆਮ ਜਿਹੜਾ ਹੋ ਸਕਦਾ ਕਿਸੇ ਥਾਂ ਐਸਾ ਨਾ ਹੁੰਦਾ ਹੋਵੇ, ਪਰ ਆਮ ਉੱਥੇ ਵੀ ਇਹ ਰਿਵਾਜ ਜਿਹੜਾ ਰਿਵਾਜ ਪੈ ਗਿਆ।
ਠੀਕ ਹੈ ਜੀ,
ਇੱਥੇ ਵੀ ਜਿਹੜਾ ਉਹ ਰਿਵਾਜ ਜਿਹੜਾ ਇਹ ਸ਼ਾਇਦ ਕਾਫੀ ਪੁਰਾਣਾ।
ਸੋ ਚਾਹੀਦਾ ਤੇ ਅਸਲ 'ਚ ਇਹ ਆ ਕਿ ਜਿਹੜਾ ਤੁਸੀਂ ਜਾਂਦੇ ਹੋ, ਮੈਂ ਜਾਂਦਾ, ਸੰਗਤ ਕੋਈ ਵੀ ਵਿਅਕਤੀਗਤ ਜਿਹੜਾ ਬੰਦਾ ਜਾਂਦਾ, ਪਹਿਲੀ ਗੱਲ ਸਮਝਣ ਵਾਲੀ ਇਹ ਹੈ ਕਿ ਉਹ ਪ੍ਰਬੰਧ ਕਰਕੇ ਨਹੀਂ ਜਾਂਦਾ, ਉਹ ਗੁਰੂ ਕੋਲ ਆਪਣੇ ਲਈ ਜਾਂਦਾ।
ਹਾਂਜੀ, ਇਹੀ ਚੀਜ਼ ਮੇਨ ਮੇਨ ਪੁਆਇੰਟ ਇੱਥੇ ਹੀ ਆਉਣਾ।
ਵੀ ਜਿਹੜਾ ਅਸੀਂ ਜਾਂਦੇ ਹਾਂ ਉਹ ਅਸੀਂ ਆਪਣੇ ਲਈ ਜਾਂਦੇ ਹਾਂ। ਜੇਕਰ ਪ੍ਰਬੰਧਕ ਸਾਹਿਬਾਨ ਐਸਾ ਮਹਿਸੂਸ ਕਰਦੇ ਆ, ਜੇ ਇਸ ਪੱਖੋਂ ਮਹਿਸੂਸ ਕਰਨ ਕਿ ਸਾਨੂੰ ਗੁਰੂ ਨੇ ਸੰਗਤਾਂ ਦੇ ਸਹਿਯੋਗ ਨਾਲ ਸੇਵਾ ਦੇ ਮੌਕਾ ਦਿੱਤਾ, ਤਾਂ ਉਹ ਧੰਨਵਾਦ ਇਸ ਪੱਖੋਂ ਕਰਨ ਕਿ ਉਹਨਾਂ ਨੇ ਸੰਗਤਾਂ ਨੇ ਸਾਡੇ ਤੇ ਭਰੋਸਾ ਕੀਤਾ, ਵਿਸ਼ਵਾਸ ਕੀਤਾ ਕਿ ਸਾਨੂੰ ਇਹ ਸੇਵਾ ਸੌਂਪੀ ਤਾਂ ਕਿ ਅਸੀਂ ਇਮਾਨਦਾਰੀ ਨਾਲ ਜਿਹੜੀ ਉਹ ਸੇਵਾ ਨਿਭਾ ਸਕੀਏ। ਉਹਨਾਂ ਦੇ ਇਸ ਸਹਿਯੋਗ ਦਾ, ਭਰੋਸਾ ਕਰਨ ਦਾ ਧੰਨਵਾਦ ਕਰਨ ਤੋਂ ਗੱਲ ਜਿਹੜੀ ਆ ਉਹ ਕੋਈ ਸਮਝ ਵਿੱਚ ਆਉਂਦੀ ਆ ਔਰ ਐਸਾ ਬਣਦਾ ਉਹਨਾਂ ਦਾ, ਕਿਉਂਕਿ ਉਹ ਸੰਗਤਾਂ ਨੇ ਉਹਨਾਂ 'ਤੇ ਭਰੋਸਾ ਕੀਤਾ ਕਿ ਇਹ ਬੰਦੇ ਯੋਗ ਬੰਦੇ ਆ, ਇਹ ਯੋਗ ਸੇਵਾ ਨਿਭਾ ਸਕਦੇ ਆ।
ਉਹ
ਪਰ ਇਹੀ ਗੱਲ ਜਿਹੜੀ ਆ ਉਹ ਸਟੇਜ ਤੋਂ ਸੰਗਤਾਂ ਦਾ ਧੰਨਵਾਦ ਕਰਨਾ ਕਿ ਉਹ ਗੁਰਦੁਆਰਾ ਸਾਹਿਬ ਆਏ ਆ, ਉਹਨਾਂ ਕੀਰਤਨ ਸੁਣਿਆ ਜਾਂ ਪਾਠ ਸੁਣਿਆ ਜਾਂ ਪਾਠ ਕਰਾਇਆ, ਜਿਹੜਾ ਇਹ ਜਿਹੜਾ ਸਾਡੀ ਇੱਕ ਇੱਕ ਕਹਿ ਸਕਦੇ ਹਾਂ ਜਾਣੇ ਅਣਜਾਣੇ ਸਾਡੀ ਇੱਕ ਹਉਮੈ ਦਾ ਹੀ ਲਖਾਇਕ ਆ ਕਿ ਜਦੋਂ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਇਹ ਗੁਰੂ ਕੋਲ ਨਹੀਂ, ਇਹ ਸਾਡੇ ਕੋਲ ਆਏ ਆ।
ਠੀਕ,
ਦੂਜੇ ਸ਼ਬਦਾਂ ਵਿੱਚ ਹੋ ਸਕਦਾ ਜਿਹੜੇ ਸੱਜਣ ਕਹਿੰਦੇ ਆ ਕਿ ਉਹਨਾਂ ਦੇ ਭਾਵਨਾ ਨਾ ਹੋਵੇ, ਪਰ ਜਿਹੜੇ ਜਾਣੇ ਅਣਜਾਣੇ ਇਹਦਾ ਭਾਵ ਇਹੀ ਨਿਕਲਦਾ।
ਹਾਂਜੀ ਹਾਂਜੀ,
ਮੈਂ ਅੱਗੇ ਤੋਂ ਇਸ ਤੋਂ ਪਹਿਲਾਂ ਮੈਨੂੰ ਇੱਕ ਗੱਲ ਚੇਤੇ ਆ ਗਈ, ਸੱਜਣ ਜੀ ਨੇ ਗੱਲ ਸੁਣਾਈ ਇੱਥੇ ਆਪਣੇ ਬੀਸੀ ਦੇ ਹੀ ਗੁਰਦੁ ਗੱਲ ਆ ਗੁਰਦੁਆਰਾ ਸਾਹਿਬ ਦੀ, ਕਿ ਉਹਨਾਂ ਦੇ ਗੁਆਂਢ ਵਿੱਚ ਗੁਰਦੁਆਰਾ ਸਾਹਿਬ ਪੈਂਦਾ, ਤਾਂ ਉੱਥੇ ਕੁਝ ਐਸੀ ਸਮਾਂ ਬਣਿਆ ਕਿ ਆਪਸ ਵਿੱਚ ਕੋਈ ਮਤਭੇਦ ਪੈਦਾ ਹੋ ਗਏ ਕਮੇਟੀ 'ਚ, ਦੋ ਧੜੇ ਬਣ ਗਏ, ਤਾਂ ਫਿਰ ਇੱਕ ਧੜਾ ਜਿਹਾ ਸੀਗਾ ਪ੍ਰਬੰਧ ਉਹਨਾਂ ਦੇ ਹੱਥ ਆ ਗਿਆ। ਜਿਨ੍ਹਾਂ ਦੇ ਗੁਆਂਢ ਵਿੱਚ ਗੁਰਦੁਆਰਾ ਸੀ, ਮੈਨੂੰ ਉਹਨਾਂ ਗੱਲ ਸੁਣਾਈ ਕਿ ਉਹਨਾਂ ਨੇ ਫਿਰ ਉੱਥੇ ਜਾਣਾ ਬੰਦ ਕਰ ਦਿੱਤਾ। ਉਹ ਜਿਹੜੇ ਸੀਗੇ ਉਹ ਜਿਹੜਾ ਗੁਰਦੁਆਰਾ ਜਿਹੜਾ ਦੂਜਾ ਗੁਰਦੁਆਰਾ ਜਿਹੜਾ ਸੀਗਾ ਉੱਥੇ ਜਾਣਾ ਸ਼ੁਰੂ ਕਰ ਦਿੱਤਾ।
ਜਿਹੜੇ ਹਾਰ ਗਏ, ਠੀਕ ਹੈ।
ਫਿਰ ਕੁਝ ਚਿਰਾਂ ਮਗਰੋਂ ਫਿਰ ਦੁਬਾਰਾ ਉਹ ਜਿਹੜੇ ਸੱਜਣ ਸੀਗੇ ਜਿਹੜੇ ਪਹਿਲਾਂ ਪ੍ਰਬੰਧ ਜਿਨ੍ਹਾਂ ਦੇ ਹੱਥ ਵਿੱਚ ਸੀ ਉਹਨਾਂ ਦੇ ਹੱਥ ਵਿੱਚ ਆ ਗਿਆ। ਹੁਣ ਉਹਨਾਂ ਨੇ ਜਿਹੜਾ ਜਿਹੜੇ ਸੰਗਤ ਜਿਹੜੀ ਹੁਣ ਉੱਥੋਂ ਨਹੀਂ ਸੀ ਆਉਂਦੀ ਆਪਸ ਵਿੱਚ ਮਤਭੇਦ ਕਾਰਨ, ਉਹਨਾਂ ਨੇ ਉਹਨਾਂ ਨੂੰ ਪ੍ਰੇਰਨਾ ਸ਼ੁਰੂ ਕਰ ਦਿੱਤਾ।
ਠੀਕ ਹੈ।
ਔਰ ਪਹਿਲਾਂ ਜਿਹੜੇ ਉਹ ਸੱਜਣ ਹਟੇ ਸੀਗੇ ਜਿਨ੍ਹਾਂ ਮੈਨੂੰ ਗੱਲ ਸੁਣਾਈ, ਉਹਨਾਂ ਨੇ ਉਹਨਾਂ ਦੀ ਪ੍ਰੇਰਨਾ ਨਾਲ ਹੀ ਜਿਹੜਾ ਉੱਥੋਂ ਹਟ ਕੇ ਦੂਜਾ ਗੁਰਦੁਆਰਾ ਦੂਰ ਪੈਂਦਾ ਸੀ ਉੱਥੇ ਜਾਣਾ ਸ਼ੁਰੂ ਕਰ ਦਿੱਤਾ ਸੀਗਾ।
ਪਰ ਜਦੋਂ ਫਿਰ ਉਹਨਾਂ ਦੇ ਹੱਥ ਆਇਆ ਤੇ ਫਿਰ ਉਹਨਾਂ ਕੋਲ ਗਏ, ਕਹਿਣ ਲੱਗੇ ਵੀ ਮੈਨੂੰ ਆ ਕੇ ਕਹਿਣ ਲੱਗੇ ਵੀ ਤੁਸੀਂ ਹੁਣ ਇੱਥੇ ਆਇਆ ਕਰੋ। ਉਹ ਕਹਿਣ ਲੱਗੇ ਵੀ ਹੁਣ ਕੀ? ਉਹ ਕਹਿੰਦੇ ਹੁਣ ਜਿਹੜਾ ਪ੍ਰਬੰਧ ਆ ਉਹ ਸਾਡੇ ਹੱਥ ਆ ਗਿਆ, ਹੁਣ ਅਸੀਂ ਪ੍ਰਬੰਧਕਾਂ ਵਿੱਚ ਆ ਗਏ ਹਾਂ। ਉਹ ਕਹਿਣ ਲੱਗੇ ਮੈਨੂੰ ਇਸ ਸਮੇਂ ਦੌਰਾਨ ਇੰਨੀ ਕੁ ਸਮਝ ਆ ਗਈ ਸੀ ਕਿ ਅਸਲ ਵਿੱਚ ਅਸੀਂ ਗੁਰਦੁਆਰੇ ਕਿਉਂ ਜਾਂਦੇ ਹਾਂ, ਸਾਡਾ ਜਾਣ ਦਾ ਮਕਸਦ ਕੀ ਆ। ਜਿਹੜੇ ਇਹ ਧੜੇਬਾਜ਼ੀ ਆ, ਮੈਨੂੰ ਸਮਝ ਆ ਗਈ ਕਿ ਧਰਮ ਨਾਲ ਇਹਨਾਂ ਲੋਕਾਂ ਦਾ ਕੋਈ ਸੰਬੰਧ ਨਹੀਂ, ਇਹ ਸਿਰਫ ਇਹਨਾਂ ਦੀ ਆਪਣੇ ਹਉਮੈ ਦੀ ਚੌਧਰ ਦੀ ਪ੍ਰਦਰਸ਼ਨੀ ਤੋਂ ਬਾਅਦ ਕੁਝ ਵੀ ਨਹੀਂ। ਹਾਂ, ਬਹੁਤ ਟਾਵੇਂ ਟਾਵੇਂ ਥਾਂ ਘਟਨਾਵਾਂ ਅਸੀਂ ਕਹੀਆਂ ਜਾ ਸਕਦੀਆਂ ਕਿ ਜਿੱਥੇ ਸੁਹਿਰਦ ਸੱਜਣਾ ਵੱਲੋਂ ਇਸ ਖਿਆਲ ਨਾਲ ਕਿ ਇੱਥੇ ਗੁਰ ਆਸ਼ੇ ਅਨੁਸਾਰ, ਸਾਡੀਆਂ ਪਰੰਪਰਾਵਾਂ ਅਨੁਸਾਰ ਜਿਹੜਾ ਇੱਥੋਂ ਦਾ ਪ੍ਰਬੰਧ ਹੋਵੇ, ਤਾਂ ਉਹਨਾਂ ਨੇ ਅੱਗੇ ਵੱਧ ਕੇ ਯੋਗਦਾਨ ਪਾਇਆ। ਉਹਨਾਂ ਨੂੰ ਕਈ ਵਾਰਾਂ ਜਿਹੜਾ ਉਹ ਕੋਰਟ ਦਾ ਵੀ ਆਸਰਾ ਲੈਣਾ ਪਿਆ, ਸਹਾਰਾ ਲੈਣਾ ਪਿਆ, ਤਾਂ ਕਿ ਹਾਲਾਤ ਐਸੇ ਬਣ ਗਏ ਕਿ ਉਹਨਾਂ ਨੂੰ ਮਜਬੂਰਨ ਜਾਣਾ ਪਿਆ।
ਠੀਕ ਠੀਕ
ਉਹ ਗੱਲ ਵੱਖਰੀ ਆ, ਪਰ ਉਹ ਬਹੁਤ ਘੱਟ ਘਟਨਾਵਾਂ।
ਹਾਂ, ਠੀਕ
ਕਹਿਣ ਲੱਗੇ ਜਦੋਂ ਮੈਨੂੰ ਕਹਿਣ ਲੱਗੇ ਵੀ ਤੁਸੀਂ ਹੁਣ, ਕਿ ਮੈਂ ਸਮਝ ਆ ਗਈ ਸੀ, ਤਾਂ ਕਹਿਣ ਲੱਗੇ ਵੀ ਤੁਸੀਂ ਹੁਣ ਇੱਥੇ ਆਇਆ ਕਰੋਗੇ। ਤੇ ਕਹਿੰਦੇ ਮੈਂ ਹੁਣ ਸਵਾਲ ਪੁੱਛ ਲਿਆ ਹੁਣ, ਜੋ ਕਿ ਮੈਨੂੰ ਸਮਝ ਆ ਗਈ ਸੀ। ਤੇ ਮੈਂ ਪੁੱਛਿਆ ਵੀ ਹੁਣ ਕੀ ਹੋ ਗਿਆ? ਕਹਿਣ ਲੱਗੇ ਹੁਣ ਆਪਣਾ ਪ੍ਰਬੰਧ ਆਪਣੇ ਕੋਲ, ਆਪਾਂ ਸਾਡੇ ਕੋਲ ਆ ਗਈ ਮੈਨੇਜਮੈਂਟ, ਅਸੀਂ ਕਰ ਰਹੇ ਹਾਂ। ਕਹਿਣ ਲੱਗੇ ਗੁਰੂ ਗ੍ਰੰਥ ਸਾਹਿਬ ਉਹੀ ਹੈ ਜਾਂ ਕੋਈ ਹੋਰ ਲਿਆਂਦਾ ਤੁਸੀਂ? ਤੇ ਕਹਿੰਦੇ ਨਹੀਂ, ਗੁਰੂ ਗ੍ਰੰਥ ਸਾਹਿਬ ਤੇ ਉਹੀ ਹੋਣਾ ਸੀਗਾ, ਤੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਪਹਿਲਾਂ ਪ੍ਰਕਾਸ਼ ਹੁੰਦਾ ਸੀਗਾ ਤੇ ਉਹੀ ਪ੍ਰਕਾਸ਼ ਆ।
ਹੂੰ
ਕਹਿਣ ਲੱਗੇ ਵੀ ਫਿਰ ਜਦੋਂ ਪਹਿਲਾਂ ਤੁਸੀਂ ਆ ਕੇ ਪ੍ਰੇਰਨਾ ਕਰਦੇ ਸੀਗੇ, ਮੈਨੂੰ ਉਕਸਾਇਆ ਕਿ ਵੀ ਆਪਾਂ ਹੁਣ ਇੱਥੇ ਨਹੀਂ ਜਾਣਾ ਜਾਇਆ ਕਰਨਾ, ਆਪਾਂ ਹੁਣ ਉਸ ਗੁਰਦੁਆਰੇ ਜਾਣਾ, ਤਾਂ ਗੁਰੂ ਗ੍ਰੰਥ ਸਾਹਿਬ ਤੇ ਉਹੀ ਸੀਗਾ, ਪਹਿਲਾਂ ਵੀ ਉਹੀ ਸੀ, ਹੁਣ ਵੀ ਇਹੀ ਸੀ, ਅਸੀਂ ਜਾਣਾ ਗੁਰੂ ਗ੍ਰੰਥ, ਤੁਹਾਡੇ ਕੋਲ ਥੋੜ੍ਹਾ ਜਾਣਾ। ਤੁਸੀਂ ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਲਾ- ਜੋੜ ਰਹੇ, ਆਪਣੇ ਨਾਲ ਜੋੜ ਰਹੇ ਹੋ।
ਆਪਣੇ ਨਾਲ ਜੋੜ।
ਤੋ ਇਹ ਜਿਹੜੀ ਭਾਵਨਾ ਆਮ ਜਿਹੜੀ ਦੇਖਣ ਚ ਆਉਂਦੀ ਆ, ਤੇ ਜਦੋਂ ਕੋਈ ਸੱਜਣ, ਜ਼ਿੰਮੇਵਾਰ ਸੱਜਣ ਸਟੇਜ ਤੋਂ ਸੰਗਤਾਂ ਦਾ ਉਚੇਚੇ ਤੌਰ ਤੇ ਇਸ ਲਈ ਧੰਨਵਾਦ ਕਰਦਾ ਕਿ ਤੁਸੀਂ ਗੁਰੂ ਕੋਲ ਆਏ ਹੋ, ਤਾਂ ਉਹ ਜਾਣੇ ਅਣਜਾਣੇ ਇਹ ਇਸ ਗੱਲ ਦਾ ਹੀ ਪ੍ਰਗਟਾਵਾ ਕਰ ਰਿਹਾ ਹੁੰਦਾ। ਚੰਗਾ ਹੋਵੇ ਕਿ ਸੰਗਤਾਂ ਨੂੰ ਇਸ ਗੱਲ ਦਾ ਅਹਿਸਾਸ ਕਰਾਇਆ ਜਾਏ ਕਿ ਤੁਸੀਂ ਗੁਰੂ ਕੋਲ ਆਏ ਜੇ।
ਠੀਕ ਹੈ।
ਜਿੰਨਾ ਗੁਰੂ ਮੇਰਾ ਤੁਹਾਡਾ ਵੀ ਓਨਾ, ਜਿੰਨਾ ਮੇਰਾ ਹੱਕ ਆ ਤੁਹਾਡਾ ਵੀ ਓਨਾ ਹੀ ਹੱਕ ਆ, ਜਿੰਨਾ ਮੇਰਾ ਫਰਜ਼ ਆ ਤੁਹਾਡਾ ਵੀ ਓਨਾ ਫਰਜ਼ ਆ, ਤਾਂ ਕਿ ਹਰ ਸਿੱਖ ਜਿਹੜਾ ਉਹ ਮਹਿਸੂਸ ਕਰੇ ਕਿ ਮੈਂ ਗੁਰੂ ਕੋਲ ਜਾ ਰਿਹਾ ਔਰ ਉੱਥੇ ਸੇਵਾ, ਵੱਖੋ ਵੱਖਰੀਆਂ ਸੇਵਾਵਾਂ ਨਿਭਾਉਂਦੇ ਆ, ਉਹਦੇ ਉਹਦੇ ਅੰਦਰ ਇਹ ਜਿਹੜੀ ਭਾਵਨਾ, ਇਹ ਜਿਹੜਾ ਅਹਿਸਾਸ ਆ, ਉਹ ਬਣਿਆ ਰਹੇ। ਪਰ ਹੋ- ਹੋਇਆ ਕੀ ਕਿ ਹੁਣ ਜਾਣ ਵਾਲੇ ਵੀ ਜ਼ਿਆਦਾਤਰ ਇਹ ਸੋਚ ਕੇ ਜਾਂਦੇ ਆ, ਜਿਹਦਾ ਆਮ ਸੰਗਤਾਂ ਦਾ ਵੀ ਇਹੀ ਹਾਲ ਆ ਕਿ ਉਹ ਵੀ ਸਹੀ ਅਰਥਾਂ ਵਿੱਚ ਗੁਰੂ ਕੋਲ ਘੱਟ ਜਾਂਦੇ ਆ। ਕਰੇ ਇੱਕ ਵੱਖਰਾ ਪੱਖ ਆ, ਆਪਾਂ ਇਸ ਪੱਖ ਨੂੰ ਨਹੀਂ ਛੋਹ ਰਹੇ ਕਿ ਜਿਹੜੇ ਸੱਜਣ ਪ੍ਰਬੰਧਕ ਹੁੰਦੇ ਆ, ਜ਼ਿੰਮੇਵਾਰੀ ਨਿਭਾਉਂਦੇ ਆ, ਤਾਂ ਉਹਨਾਂ ਦੀ ਸੋਚ ਕੀ ਹੈ, ਕਿਉਂਕਿ ਅੱਜ ਕੱਲ੍ਹ ਆਮ ਕੀ ਆ ਦੇਖਣ ਦਾ ਵਰਤਾਰਾ ਕੀ ਵਰਤ ਰਿਹਾ ਕਿ ਜਿਹੋ ਜਿਹੀ ਸੋਚ ਦਾ ਮਾਲਕ ਜਿਹੜੇ ਪ੍ਰਬੰਧਕ ਸਾਹਿਬਾਨ ਹੁੰਦੇ ਆ, ਉਹੋ ਜਿਹਾ ਸਟੇਜ ਤੋਂ ਪ੍ਰਚਾਰ ਹੁੰਦਾ। ਜੇਕਰ ਕਿਸੇ ਖਾਸ ਪੋਲੀਟੀਕਲ ਪਾਰਟੀ ਨਾਲ ਉਹਨਾਂ ਦਾ ਸੰਬੰਧ ਆ ਤਾਂ ਸਟੇਜ ਤੋਂ ਉਹਦੇ ਉੱਤੇ ਹੀ ਜ਼ੋਰ ਦਿੱਤਾ ਜਾਂਦਾ।
ਠੀਕ
ਜੇ ਕਿਸੇ ਡੇਰੇ ਨਾਲ ਸੰਬੰਧਿਤ ਆ ਤਾਂ ਉੱਥੇ ਜਿਹੜਾ ਗੁਰਬਾਣੀ ਨੂੰ ਮੁੜ ਕੁੜ ਕੇ ਉੱਥੇ ਹੀ ਲਿਆਂਦਾ ਜਾਂਦਾ।
ਠੀਕ
ਗੱਲ ਕੀ ਕਿ ਉਹਨਾਂ ਦੀ ਜਿਹੜੀ ਸੋਚ ਆ ਉਹਨੂੰ ਹੀ ਪ੍ਰਮੋਟ ਕੀਤਾ ਜਾਂਦਾ।
ਉਹਨੂੰ ਪ੍ਰਮੋਟ।
ਇਹ ਗੱਲ ਆਪਾਂ ਖੈਰ ਇਸ ਪਾਸੇ ਨਹੀਂ ਸਮਝ ਨਹੀਂ ਜਾ ਰਹੇ, ਪਰ ਆਪਾਂ ਫਿਲਹਾਲ ਫਿਲਹਾਲ ਇਹੀ ਗੱਲ ਕਰ ਰਹੇ ਹਾਂ ਕਿ ਜਿਹੜੀ ਧੰਨਵਾਦ ਦੀ ਆ, ਦੇਖੋ ਸਾਡੇ ਵਿੱਚ ਇੱਕ ਪਰੰਪਰਾ ਹੈ, ਹਰ ਥਾਂ ਨਿਭਾਈ ਜਾਂਦੀ ਆ, ਚਾਹੇ ਉਹ ਕਿਸੇ ਦਾ ਵੀ ਪ੍ਰਬੰਧ ਆ, ਈਵਨ ਜਿਹੜੇ ਡੇਰੇ ਆ ਉਹਨਾਂ ਵਿੱਚ ਵੀ ਇਹ ਮਰਿਆਦਾ ਨਿਭਾਈ ਜਾਂਦੀ ਆ ਕਿ ਜਦੋਂ ਦੀਵਾਨ ਦੀ ਸਮਾਪਤੀ ਹੁੰਦੀ ਆ ਤਦੋਂ ਆਨੰਦ ਸਾਹਿਬ ਦਾ ਪਾਠ ਹੁੰਦਾ।
ਹਾਂਜੀ।
ਪਹਿਲੀਆਂ ਪੰਜ ਪੌੜੀਆਂ ਤਾਂ ਅਖੀਰਲੀ ਜਿਹੜੀ ਚਾਲਵੀਂ ਪੌੜੀ, ਛੇ ਪੌੜੀਆਂ ਦਾ ਪਾਠ ਆ, ਚਾਹੇ ਉਹ ਕੀਰਤਨ ਦੇ ਰੂਪ ਵਿੱਚ ਹੁੰਦਾ ਜਾਂ ਸੰਗਤੀ ਰੂਪ ਵਿੱਚ ਹੁੰਦਾ।
ਤੇ ਅਖੀਰ ਦੀ ਠੀਕ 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 ਹੈ
ਔਰ ਇਹ ਜਿਹੜਾ ਪਾਠ ਆ ਇਹਦਾ ਮਕਸਦ ਜਿਹੜਾ ਉਹ ਗੁਰੂ ਦਾ ਧੰਨਵਾਦ ਕਰਨਾ ਸਾਰਿਆਂ ਵੱਲੋਂ। ਇਸ ਲਈ ਤੁਸੀਂ ਦੇਖੋਗੇ ਕਿ ਜਦੋਂ ਆਨੰਦ ਸਾਹਿਬ ਦਾ ਪਾਠ ਹੁੰਦਾ ਤਾਂ ਸਾਰੀਆਂ ਸੰਗਤਾਂ ਨਾਲ ਬੋਲਦੀਆਂ।
ਠੀਕ।
ਸਿੱਖ ਰਹਿਤ ਮਰਿਆਦਾ ਵਿੱਚ ਇਹਦੇ ਬਾਰੇ ਬੜਾ ਸਪਸ਼ਟ ਲਿਖਿਆ ਹੋਇਆ ਕਿ ਪਾਠ ਦਾ ਜਿਹੜਾ ਮਕਸਦ ਆ ਉਹ ਗੁਰੂ ਦਾ ਧੰਨਵਾਦ ਕਰਨਾ, ਗੁਰੂ ਦੇ ਮਿਲਾਪ ਦਾ ਧੰਨਵਾਦ ਆ। ਇਸ ਲਈ ਕੋਈ ਭੁਲੇਖਾ ਨਹੀਂ ਰਹਿੰਦਾ ਕਿ ਸਾਰਿਆਂ ਨੇ ਮਿਲ ਕੇ ਧੰਨਵਾਦ ਗੁਰੂ ਦਾ ਕਰਨਾ ਹੁੰਦਾ ਕਿ ਸਾਨੂੰ ਇਹ ਮੌਕਾ ਮਿਲਿਆ, ਇਸ ਯੋਗ ਬਣਾਇਆ ਕਿ ਅਸੀਂ ਗੁਰੂ ਕੋਲ ਆ ਕੇ ਗੁਰੂ ਦੀ ਸੰਗਤ ਕੀਤੀ ਆ, ਬਾਣੀ ਪੜ੍ਹੀ ਆ, ਸੁਣੀ ਆ, ਵਿਚਾਰੀ ਆ। ਤੋ ਇਸ ਲਈ ਸਾਡੇ ਵੀ ਜਿਹੜਾ ਆਨੰਦ ਸਾਹਿਬ ਦਾ ਪਾਠ ਦਾ ਕਨਸੈਪਟ ਆ, ਹਾਂ ਠੀਕ ਹੈ, ਕਿਉਂਕਿ ਸਮਾਪਤੀ ਤੇ ਹੁੰਦਾ ਇਸ ਲਈ ਇਹਨੂੰ ਕੜਾਹ ਪ੍ਰਸ਼ਾਦ ਦੇਗ ਨਾਲ ਜੋੜਿਆ ਗਿਆ।
ਠੀਕ।
ਇਸ ਲਈ ਆਮ ਸਮਝਿਆ ਜਾਂਦਾ ਵੀ ਸ਼ਾਇਦ ਪਾਠ ਇਸ ਲਈ ਕੀਤਾ ਜਾਂਦਾ ਕਿ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਉਹਦੀ ਅਰਦਾਸ ਹੁੰਦੀ ਆ। ਇਸ ਲਈ ਰਹਿਤ ਮਰਿਆਦਾ ਵਿੱਚ ਇਹ ਵੀ ਲਿਖਿਆ ਹੋਇਆ ਕਿ ਜੇਕਰ ਆਨੰਦ ਸਾਹਿਬ ਦਾ ਪਾਠ ਹੋ ਚੁੱਕਾ ਹੋਵੇ ਤਾਂ ਕੜਾਹ ਪ੍ਰਸ਼ਾਦ ਦੇਗ ਦੁਬਾਰਾ ਤੇ ਆਨੰਦ ਸਾਹਿਬ ਕਰਨ ਦੀ ਲੋੜ ਨਹੀਂ। ਪਾਠ ਦਾ ਮਕਸਦ ਪਹਿਲਾਂ ਉਹਨਾਂ ਸਪਸ਼ਟ ਕਰ ਦਿੱਤਾ ਹੈ ਕਿ ਮਕਸਦ ਗੁਰੂ ਦੇ ਮਿਲਾਪ ਦਾ ਧੰਨਵਾਦ ਆ।
ਠੀਕ।
ਤੋ ਇਸ ਲਈ ਕੋਈ ਭੁਲੇਖਾ ਨਹੀਂ ਰਹਿੰਦਾ ਹੀ ਨਹੀਂ। ਤੋ ਚੰਗਾ ਹੋਵੇ ਕਿ ਸੰਗਤਾਂ ਨੂੰ ਇਸ ਗੱਲ ਦਾ ਅਹਿਸਾਸ ਕਰਾਇਆ ਜਾਏ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਜੇਕਰ ਪ੍ਰਬੰਧਕ ਸੰਗਤਾਂ ਦਾ ਇਸ ਪੱਖੋਂ ਧੰਨਵਾਦ ਕਰ ਰਹੇ ਆ ਕਿ ਉਹਨਾਂ ਦਾ ਉਹਨਾਂ ਉੱਤੇ ਵਿਸ਼ਵਾਸ ਦਰਸਾਉਣਾ, ਭਰੋਸਾ ਕਰਨਾ ਉਹ ਬਣਦਾ ਬਣ ਆਇਆ, ਜਾਂ ਇਸ ਪੱਖੋਂ ਉਹ ਧੰਨਵਾਦ ਕਰ ਸਕਦੇ ਆ, ਕਰਨਾ ਬਣ ਆਇਆ ਕਿ ਉਹਨਾਂ ਨੇ ਉਹਨਾਂ ਤੇ ਭਰੋਸਾ ਕਰਕੇ ਜੋ ਕੋਈ ਸਮਾਗਮ ਹੋ ਰਿਹਾ, ਕੋਈ ਜੋੜ ਮੇਲਾ, ਤਾਂ ਉਹਨਾਂ ਨੇ ਖੁੱਲ੍ਹੇ ਮਾਇਆ ਜਿਹੜੀ ਆ ਉਹ ਗੁਰਦੁਆਰਾ ਸਾਹਿਬ ਭੇਟ ਕੀਤੀ ਆ, ਜਾਂ ਹੋਰ ਜਿਹੜੀ ਲੋੜੀਂਦੀਆਂ ਵਸਤੂਆਂ ਸੀਗੀਆਂ ਉਹ ਲਿਆਂਦੀਆਂ, ਉਹਨਾਂ ਨੂੰ ਵਿਸ਼ਵਾਸ ਸੀਗਾ ਕਿ ਪ੍ਰਬੰਧਕ ਇਸ ਮਾਇਆ ਦੀ ਅਯੋਗ ਵਰਤੋਂ ਨਹੀਂ ਕਰਨਗੇ, ਇਹਦੀ ਯੋਗ ਵਰਤੋਂ ਕਰਨਗੇ। ਤਾਂ ਇਹਨਾਂ ਗੱਲਾਂ ਨੂੰ ਧਿਆਨ ਵੀ ਰੱਖ ਕੇ ਜੇਕਰ ਉਹ ਧੰਨਵਾਦ ਕਰਦੇ ਆ ਤਾਂ ਉਹ ਯੋਗ ਆ ਬਣ ਆਇਆ। ਪਰ ਧੰਨਵਾਦ ਸਾਰਿਆਂ ਨੂੰ ਅਸਲ ਵਿੱਚ ਉਹ ਜਦੋਂ ਅਸੀਂ ਆਨੰਦ ਸਾਹਿਬ ਦਾ ਪਾਠ ਕਰਦੇ ਹਾਂ ਤਾਂ ਉਹ ਅਸੀਂ ਗੁਰੂ ਦਾ, ਉਸ ਰੱਬ ਦਾ ਕਰ ਰਹੇ ਹੁੰਦੇ ਹਾਂ ਜਿਹਨੇ ਕਿ ਸਾਨੂੰ ਇਹ ਮੌਕਾ ਦਿੱਤਾ।
ਤੇ ਉਹ ਸਾਰਿਆਂ ਵੱਲੋਂ।
ਪਰ ਇਹਦੇ ਨਾਲ ਕੀ ਆ ਕਿ ਸਾਡੇ ਵਿੱਚ ਜਿਹੜਾ ਇਹ ਭਾਵ ਆ ਗਿਆ ਕਿ ਸਾਡਾ ਨਿੱਜੀ ਆ, ਇਹ ਸਾਡਾ ਬਸ ਸਾਡਾਪਨ ਆ ਗਿਆ।
ਠੀਕ।
ਦੇਖੋ, ਕੁਝ ਹੱਦ ਤੱਕ ਜਿਹੜੇ ਡੇਰੇ ਆ ਉਹਨਾਂ ਵਿੱਚ ਜਿਹੜੀ ਅਸੀਂ ਉਹਨਾਂ ਨੂੰ ਪ੍ਰਮੋਟ ਨਹੀਂ ਕਰਦੇ, ਨਾ ਉਹਨਾਂ ਦੇ ਹੱਕ ਵਿੱਚ ਆ, ਪਰ ਕਈ ਗੱਲਾਂ ਅਸੀਂ ਦੇਖਦੇ ਹਾਂ ਕਿ ਉਹਨਾਂ ਵਿੱਚ ਕੋਈ ਜਿਹੜੀ ਕੀ ਅੰਸ਼ ਕਈ ਵਾਰ ਉਹ ਸਾਨੂੰ ਮਿਲਦੇ ਆ। ਮੈਨੂੰ ਯਾਦ ਆ, ਮੇਰੇ ਇੱਕ ਮਿ- ਮਿੱਤਰ ਆ, ਉਹ ਇੱਕ ਡੇਰੇ ਨਾਲ ਸੰਬੰਧਿਤ ਆ। ਉਹਨਾਂ ਨੇ ਇੱਥੋਂ ਬੀਸੀ ਦੀ ਗੱਲ ਸੁਣਾਈ, ਕਹਿਣ ਲੱਗੇ ਕਿ ਉੱਥੋਂ ਇੱਕ ਪੰਜਾਬ ਤੋਂ ਇੱਕ ਡੇਰੇ ਨਾਲ ਸੰਬੰਧਿਤ ਸੱਜਣ ਆਏ, ਉਹਨਾਂ ਨੇ ਵੱਖੋ ਵੱਖਰੇ ਘਰਾਂ ਵਿੱਚ ਉਹ ਗਏ ਤਾਂ ਉਹ ਕਹਿੰਦੇ ਮੈਂ ਉਹਨਾਂ ਨਾਲ ਗਿਆ, ਤਾਂ ਉੱਥੇ ਜਿਹਦੇ ਘਰ ਵੀ ਜਾਣ ਤੇ ਲੋਕੀ ਉਹਨਾਂ ਦੀ ਜੇਬ ਵਿੱਚ ਜਿਹੜੇ ਪੈਸੇ ਆ ਉਹ ਪਾਈ ਜਾਂਦੇ ਸੀਗੇ, ਦੱਸਦੇ ਵੀ ਨਹੀਂ ਸੀਗੇ ਵੀ ਅਸੀਂ ਇੰਨੇ ਦੇ ਰਹੇ ਹਾਂ। ਉਹ ਚੁੱਪ ਚੁਪੀਤੇ ਜਿਹੜੇ ਰੋਲ ਉਹਨਾਂ ਦੀ ਜੇਬ 'ਚ ਪਾਈ ਜਾਂਦੇ ਸੀਗੇ। ਕਹਿਣ ਲੱਗੇ ਉਹ ਕੁਝ ਨਹੀਂ ਸੀ ਬੋਲਦੇ, ਤੇ ਕਹਿੰਦੇ ਉਹ ਮੇਰੇ ਚੂੰਕਿ ਸੱਜਣ ਸੀਗਾ, ਮੈਂ ਉਹਨਾਂ ਨਾਲ ਰਿਹਾ ਹੋਇਆ ਪਹਿਲਾਂ ਬਚਪਨ 'ਚ, ਤੇ ਮੈਂ ਉਹਨਾਂ ਨੂੰ ਬਾਅਦ 'ਚ ਆਖਿਆ ਕਿ ਤੁਰਦਿਆਂ ਮੈਂ ਕਿਹਾ ਬਈ ਤੁਸੀਂ ਘੱਟੋ ਘੱਟ ਅਰਦਾਸ ਕਰ ਦਿਆ ਕਰੋ, ਬਈ ਉਹਨਾਂ ਅਗਲੇ ਮਾਇਆ ਅਰਦਾਸ ਕਰਾਈ ਆ, ਤੁਸੀਂ ਘੱਟੋ ਘੱਟ ਧੰਨਵਾਦ ਕਰਨਾ ਦੇ ਇੱਕ ਪਾਸੇ ਰਿਹਾ, ਤੁਸੀਂ ਅਰਦਾਸ ਕਰ ਦਿੱਤੀ ਚਲੋ। ਉਹ ਕਹਿੰਦੇ ਕਾਹਦੇ ਲਈ, ਮੈਨੂੰ ਥੋੜ੍ਹੇ ਦੇ ਰਹੇ ਆ, ਇਹ ਜਿਹੜਾ ਉਹ ਡੇਰਾ ਬਣ ਰਿਹਾ ਉਹ ਡੇਰੇ ਨੂੰ ਦੇ ਰਹੇ ਆ, ਮੇਰਾ ਥੋੜ੍ਹੇ ਡੇਰਾ, ਇਹ ਡੇਰੇ ਨੂੰ ਦੇ ਰਹੇ ਆ। ਉਹ ਤੁਸੀਂ ਦੇਖੋ ਕਿ ਜਿਹੜੇ ਡੇਰਿਆਂ ਲੋਕੀ ਸਟਿਲ ਜੁੜੇ ਹੋਏ ਆ, ਇਹਨਾਂ ਕੁਝ ਹੋਰ ਦੇ ਬਾਵਜੂਦ ਵੀ ਇਹਨਾਂ ਕੁਝ ਉਹਨਾਂ ਦਾ ਸਾਹਮਣੇ ਆ ਰਿਹਾ ਫਿਰ ਵੀ ਜੁੜੇ ਹੋਏ ਆ। ਉਹਦੇ ਵਿੱਚ ਕੁਝ ਗੱਲਾਂ ਸਾਨੂੰ ਦੇ ਸਮਝਣ ਯੋਗ ਹੈਗੀਆਂ ਕਿ ਉਹਨਾਂ ਵਿੱਚ ਉਹਨਾਂ ਨੂੰ ਅਹਿਸਾਸ ਕਰਾਉਂਦੇ ਆ ਕਿ ਇਹ ਤੁਹਾਡਾ ਆਪਣਾ ਤੁਹਾਡਾ ਤੁਹਾਡਾ ਫਰਜ਼ ਆ, ਭਾਵੇਂ ਉਹਨਾਂ ਦੀ ਆਪਣੀ ਮਲਕੀਅਤ ਆ, ਆਪਣੀ ਮਾਲਕੀ ਆ, ਕੋਈ ਸ਼ੱਕ ਨਹੀਂ, ਪਰ ਸੰਗਤਾਂ ਨੂੰ ਘੱਟੋ ਘੱਟ ਉਹ ਇਹ ਅਹਿਸਾਸ ਨਹੀਂ ਕਰਾਉਂਦੇ ਇਸ ਰੂਪ ਵਿੱਚ।
ਹਾਂ, ਫਿਰ ਵੀ।
ਕਈ ਪੱਖਾਂ ਤੋਂ ਜ਼ਾਹਰ ਹੁੰਦਾ ਕਿ ਉਹਨਾਂ ਦੀ ਆਪਣੀ ਮਰਜ਼ੀ ਹੁੰਦੀ ਹੈ ਜੋ ਕਰਨਾ ਕਰਨਾ ਕਰਦੇ ਆ, ਪਰ ਘੱਟੋ ਘੱਟ ਇਸ ਮਾਮਲੇ ਵਿੱਚ। ਪਰ ਜਦੋਂ ਗੁਰਦੁਆਰੇ ਵਿੱਚ ਅਸੀਂ ਇਹ ਅਹਿਸਾਸ ਕਰਾਉਂਦੇ ਆ ਕਿ ਤੁਸੀਂ ਸਾਡੇ ਉੱਤੇ ਜਿਹੜਾ ਉਹ ਸਾਡੇ ਪ੍ਰਬੰਧ ਹੇਠਾਂ ਸਾਡਾ ਪ੍ਰਬੰਧ ਆ, ਇਸ ਲਈ ਤੁਸੀਂ ਕਰ ਰਹੇ ਜੇ, ਤੁਸੀਂ ਗੁਰੂ ਦਾ ਨਹੀਂ।
ਅੱਛੀ
ਅਸੀਂ ਇਹ ਕੁਝ ਹੱਦ ਤੱਕ ਇਹ ਸੱਚ ਵੀ ਆ ਕਿ ਆਮ ਲੋਕੀ ਜਿਹੜੇ ਆ, ਸਾਰੇ ਨਹੀਂ ਪਰ ਆਮ ਕਈ ਜਿਹੜੇ ਆ ਉਹ ਪੈਸਾ ਦਿੰਦੇ ਹੀ ਦੇ ਰਹੇ ਆ, ਉਹ ਬੰਦੇ ਦੇ ਮੂੰਹ ਨੂੰ ਦੇਖ ਕੇ ਆ।
ਠੀਕ ਹੈ।
ਇਹਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕਿ ਜਾਂ ਉਹਨਾਂ ਨੂੰ ਉਹਨਾਂ ਦੇ ਭਰੋਸਾ ਜਾਂ ਕੁਝ ਹੋਰ ਜਿਹੜੀ ਕੋਈ ਉਹਨਾਂ ਦਾ ਆਪਣਾਪਨ ਜੁੜਿਆ, ਰਿਸ਼ਤੇਦਾਰੀ ਆ ਜਾਂ ਪਾਰਟੀ ਆ, ਧੜਾ, ਕਈ ਵਾਰਾਂ ਇਹ ਜਾਣਦੇ ਆਏ ਆ ਵੀ ਇਹ ਲੋਕ ਜਿਹੜੇ ਠੀਕ ਨਹੀਂ, ਪਰ ਫਿਰ ਵੀ ਉਹਨਾਂ ਨੂੰ ਜਿਹੜੇ ਆ ਉਹ ਸਹਾਇਤਾ ਕਰਦੇ ਆ, ਵਿੱਤੀ ਸਹਾਇਤਾ ਕਰਦੇ ਆ। ਉਹਦੇ ਵਿੱਚ ਜਿਹੜੇ ਉਹ ਕਈ ਕਾਰਨ ਹੈਗੇ ਆ, ਇਹਦੇ ਵਿੱਚ ਸ਼ੱਕ ਕੋਈ ਸ਼ੱਕ ਨਹੀਂ ਕਿ ਕਈ ਇਸ ਖਿਆਲ ਨਾਲ ਵੀ ਦਿੰਦੇ ਆ।
ਠੀਕ ਹੈ।
ਤੋ ਇਸ ਲਈ ਚੰਗਾ ਹੋਵੇ ਕਿ ਜੇਕਰ ਸੰਗਤਾਂ ਨੂੰ ਜਿਹੜੇ ਜ਼ਿੰਮੇਵਾਰ ਸੱਜਣ ਆ ਉਹ ਇਹ ਮਹਿਸੂਸ ਕਰਾਉਣ ਬਈ ਆਪਾਂ ਸਾਰੇ ਜਿਹੜੇ ਆ ਉਹ ਗੁਰੂ ਕੋਲੋਂ ਗੁਰੂ ਕੋਲੋਂ ਆਉਣਾ, ਇਸ ਸਿੱਖ ਹੋਣ ਦੇ ਨਾਤੇ ਸਾਡਾ ਸਾਰਿਆਂ ਦਾ ਫਰਜ਼ ਆ, ਧਰਮ ਆ। ਗੁਰੂ ਕੋਲੋਂ ਅਸੀਂ ਕੁਝ ਲੈਣ ਆਉਂਦੇ ਆ, ਗੁਰੂ ਨੂੰ ਦੇਣ ਨਹੀਂ ਆਉਂਦੇ। ਪਰ ਅਸੀਂ ਮਾਹੌਲ ਐਸਾ ਬਣਾ ਦਿੱਤਾ ਕਿ ਆਮ ਲੋਕਾਂ ਨੂੰ ਵੀ ਲੱਗਦਾ ਕਿ ਅਸੀਂ ਦੇਣ ਆਉਂਦੇ ਆ, ਅਸੀਂ ਬੜਾ ਪਰਉਪਕਾਰ ਕਰ ਰਹੇ ਹਾਂ।
ਹਾਂਜੀ ਹਾਂਜੀ।
ਉਹ ਮੈਂ ਤੁਹਾਨੂੰ ਹੈ ਹਾਸੋਹੀਣੀ ਗੱਲ ਆ, ਪਰ ਹ- ਇਹ ਸੱਚਾਈ ਆ ਕਿ ਮੈਂ ਪਿੱਛੇ ਜਿਹੇ ਇੰਡੀਆ ਗਿਆ ਤਾਂ ਦਿੱਲੀ ਮੈਨੂੰ ਇੱਕ ਮਾਈ ਮਿਲੀ।
ਹਾਂਜੀ।
ਮੈਂ ਲੋਕਾਂ ਨੂੰ ਦੱਸਾਂ ਕਿ ਲੋਕਾਂ ਦੀ ਜਿਹੜੀ ਮਾਨਸਿਕਤਾ ਉਹ ਕਿੱਦਾਂ ਦੀ ਬਣ ਚੁੱਕੀ ਆ। ਉਹ ਕਹਿਣ ਲੱਗੀ ਜੀ ਭਾਈ ਸਾਹਿਬ ਜੀ ਮੈਂ ਹੇਮਕੁੰਟ ਗਈ ਅਖੇ।
ਹੇਮਕੁੰਟ ਮੈਨੂੰ ਜਾਣ ਦਾ ਮੌਕਾ ਮਿਲਿਆ, ਕਹਿੰਦੀ ਬੜਾ ਰਸਤਾ ਜਿਹੜਾ ਬੜਾ ਮੁਸ਼ਕਲ ਆ, ਪਰ ਕਹਿੰਦੀ ਦੇਖੋ ਤੁਸੀਂ ਕਿ ਮੈਂ ਇਹਨਾਂ ਇਸ ਉਮਰ ਵਿੱਚ ਵੀ ਮੈਂ ਹੇਮਕੁੰਟ ਸਾਹਿਬ ਗਈ, ਪਰ ਕਹਿੰਦੀ ਮੈਂ ਉੱਥੇ ਅੱਧਾ ਘੰਟਾ ਬੈਠੀ ਰਹੀ, ਕਿਸੇ ਨੇ ਉੱਥੇ ਕਿਸੇ ਪ੍ਰਬੰਧਕ ਨੇ ਧੰਨਵਾਦ ਨਹੀਂ ਕੀਤਾ ਸਾਡਾ। ਮਤਲਬ ਲੋਕਾਂ ਦੀ ਵੀ ਮਾਨਸਿਕਤਾ ਤਾਂ ਬਣ ਚੁੱਕੀ ਆ ਕਿ ਉਹ ਵੀ ਚਾਹੁੰਦੇ ਆ ਕਿ ਹੁਣ ਤੁਹਾਡਾ ਧੰਨਵਾਦ ਕਰਨ ਤੁਸੀਂ ਆਪ ਤੇ ਇੱਥੇ ਆਏ ਹੋ।
ਹਾਂ, ਕੀ ਆਏ ਹੋਏ ਤੇ ਇਸ ਕਰਕੇ
ਮਤਲਬ ਇਹ ਜਿਹੜੀ ਰੁਚੀ ਹੈ, ਇਹ ਸਾਨੂੰ ਜੇ ਅਸੀਂ ਨਾ ਸੰਭਲੇ, ਜੇ ਅਸੀਂ ਇਸ ਪਾਸੇ ਵੱਲ ਇਸ ਰੂਪ ਵਿੱਚ ਨਿਗਾਹ ਮਾਰ ਕੇ ਸੋਚਣਾ ਨਾ ਸ਼ੁਰੂ ਕੀਤਾ, ਤਾਂ ਉਹ ਦਿਨ ਦੂਰ ਨਹੀਂ ਕਿ ਜਦੋਂ ਹਰ ਜਿਹੜਾ ਆਉਣ ਵਾਲਾ ਉਹ ਇਹ ਸੋਚ ਕੇ ਆਊਗਾ ਕਿ ਮੈਨੂੰ ਜਿਹੜੀ ਆ ਉੱਥੇ ਮੇਰਾ ਸਵਾਗਤ ਹੋਵੇ, ਮੈਨੂੰ ਜੀ ਆਇਆਂ ਆਖਿਆ ਜਾਵੇ।
ਐਕਸਪੈਕਟੇਸ਼ਨ।
ਇਸ ਲਈ ਜਿਹੜਾ ਉਹ ਕਈ ਥਾਂ ਐਸਾ ਬਕਾਇਦਾ ਹੁੰਦਾ ਵੀ ਆ, ਜਦੋਂ ਖਾਸ ਤੌਰ ਤੇ ਜਿਹਨਾਂ ਲੋਕਾਂ ਦੇ ਹੱਥ ਪਾਵਰ ਆ, ਉਹ ਆਉਂਦੀ ਆ, ਦੇਖੋ ਤੁਸੀਂ ਕਿਹਨਾਂ ਭੱਜ ਭੱਜ ਕੇ ਉਹਨਾਂ ਦੀ ਪਰਿਕਰਮਾ ਕਰਨ ਲੱਗ ਪੈਂਦੇ ਆ, ਉਹਨਾਂ ਨੂੰ ਵੀ ਅਹਿਸਾਸ ਕਰਾਉਂਦੇ ਆ ਕਿ ਤੁਸੀਂ ਬੜਾ ਪਰਉਪਕਾਰ ਕੀਤਾ ਕਿ ਤੁਸੀਂ ਗੁਰੂ ਕੋਲ ਆਏ ਹੋ।
ਠੀਕ ਹੈ,
ਉਹਨਾਂ ਨੂੰ ਵੀ ਇਹ ਹੁੰਦਾ ਕਿ ਅਸੀਂ ਜਿਹੜਾ ਕਿ ਅਸੀਂ ਸਧਾਰਨ ਬੰਦੇ ਨਹੀਂ, ਵਿਸ਼ੇਸ਼ ਬੰਦੇ ਆ। ਇਹ ਸਾਨੂੰ ਅਸੀਂ ਉਹ ਮਾਹੌਲ ਨਹੀਂ ਰਹਿਣ ਦਿੱਤਾ। ਇਸ ਲਈ ਇਹ ਸਾਡਾ ਸਾਰਿਆਂ ਦਾ ਫਰਜ਼ ਆ ਕਿ ਅਸੀਂ ਇਸ ਗੱਲ ਨੂੰ ਜਿਹੜਾ ਮਹਿਸੂਸ ਕਰੀਏ ਔਰ ਹਰ ਸਿੱਖ ਨੂੰ ਜਿਹੜਾ ਵੀ ਗੁਰਦੁਆਰਾ ਸਾਹਿਬ ਜਾ ਰਿਹਾ, ਹਾਜ਼ਰੀ ਪਾ ਰਿਹਾ, ਉਹਨੂੰ ਇਹ ਮਹਿਸੂਸ ਹੋਵੇ ਕਿ ਮੈਂ ਆਪਣੇ ਗੁਰੂ ਕੋਲ ਆਇਆ, ਮੇਰਾ ਜਿਹੜਾ ਗੁਰੂ ਆ, ਮੇਰੇ ਗੁਰੂ ਕੋਲ ਆਉਣ ਦੇ ਕਿਸੇ ਦੇ ਮੇਰਾ ਧੰਨਵਾਦ ਕਰਨ ਕਿਸੇ ਲੋੜ ਨਹੀਂ, ਕਿਉਂਕਿ ਮੈਂ ਆਪਣੇ ਲਈ ਆਇਆ, ਮੈਂ ਕਿਸੇ ਲਈ ਨਹੀਂ ਆਇਆ।
ਆਪਣੇ ਲਈ।
ਹਾਂ, ਜੇਕਰ ਹੋਰ ਜਿਹੜੇ ਪਹਿਲੂ ਆ ਉਹ ਉਹ ਗੱਲ ਕਰਦਾ, ਉਹ ਗੱਲ ਵੱਖਰੀ ਆ, ਪਰ ਜਿਹੜਾ ਆਉਣ ਦੀ ਗੱਲ ਆ, ਜੇ ਮੈਂ ਆਖਾਂ ਵੀ ਤੁਸੀਂ ਗੁਰੂ ਕੋਲ ਆਏ ਜੇ, ਤੁਸੀਂ ਸੰਗਤ ਕੀਤੀ ਆ, ਕੀਰਤਨ ਸੁਣਿਆ, ਤਾਂ ਤੁਹਾਡਾ ਬੜਾ ਧੰਨਵਾਦ।
ਠੀਕ ਹੈ,
ਤਾਂ ਇਹ ਜਿਹੜਾ ਇਹ ਘੱਟੋ ਘੱਟ ਮੈਂ ਜਿਹੜਾ ਇਹ ਸਾਡੇ ਘੱਟੋ ਘੱਟ ਸਾਡਾ ਬਿਲਕੁਲ ਜਿਹੜਾ ਉਹ ਮੁੱਢਲੇ ਰੂਪ ਵਿੱਚ ਜਿਹੜਾ ਇਹ ਗਲਤ ਆ, ਸਾਨੂੰ ਹਰ ਇੱਕ ਨੂੰ ਜਿਹੜਾ ਇਹ ਅਹਿਸਾਸ ਕਰਾਉਣ ਦੀ ਲੋੜ ਆ।
ਗੱਲ ਬਣ ਐਟਲੀਸਟ ਕਨਸੈਪਚੁਅਲੀ ਗੱਲ ਨਹੀਂ ਬਣ। ਠੀਕ,
ਤਾਂ ਇੱਥੇ ਧੰਨਵਾਦ ਕਰਨ ਦਾ ਜਿਹੜਾ ਕੋਈ ਤੁਕ ਨਹੀਂ ਬਣਦਾ।
ਹਾਂਜੀ।
ਜੀ
ਇਹਦੇ ਨਾਲ ਹੀ ਰਿਲੇਟਡ ਇੱਕ ਹੋਰ ਗੱਲ ਹੈ।
ਜੀ
ਇੱਕ ਜਿਹੜਾ ਕਈ ਵਾਰੀ ਕਥਾਵਾਚਕ ਜਾਂ ਸਪੀਕਰ ਆਉਂਦੇ ਆ,
ਹੂੰ
ਉਹ ਵੀ ਤਾਂ ਮੈਸੇਜ ਪਾਸ ਕਰ ਰਹੇ ਆ।
ਹੂੰ
ਉਹ ਜਦੋਂ ਮੈਸੇਜ ਪਾਸ ਕਰਦੇ ਆ ਤਾਂ ਜਿਹੜੀ ਸੰਗਤ ਬੈਠੀ ਹੈ ਉਹਦੀ ਨੌਲੇਜ ਵੱਧ ਰਹੀ ਹੈ।
ਹੂੰ
ਗੇਨਰ ਕੌਣ ਹੈ? ਗੇਨਰ ਤਾਂ ਸੰਗਤ ਹੈ। ਹੁਣ ਉਹ ਜਿਹੜਾ ਬੰਦਾ ਹੈ, ਜਿਹੜਾ ਉੱਤੇ ਸਪੀਕਰ ਹੈ, ਉਹ ਧੰਨਵਾਦ ਕਰਦਾ ਹੈ ਸੰਗਤ ਦਾ।
ਜੀ।
ਕੀ ਇਹ ਵੀ ਉਹਦੇ ਨਾਲ ਰਿਲੇਟਡ ਹਉਮੈ ਦਾ ਪ੍ਰਗਟਾਵਾ ਹੈ ਜਾਂ ਇਹ ਇਹ ਵਿੱਚ ਕਿਆ ਦਾ ਕਿ ਉਹਨੇ ਕਿ ਉਹਦੇ ਚ ਇਹ ਮਨ ਚ ਹੈ ਕਿ ਲੋਕਾਂ ਨੇ ਮੈਨੂੰ ਅਸੈਪਟ ਕੀਤਾ?
ਇਹਦੇ 'ਚ ਦੇਖੋ ਪਿੱਛੇ ਕਈ ਜਿਹੜੇ ਕੁਝ ਇੱਕ ਤੋਂ ਵੱਧ ਕਾਰਨ ਹੈਗੇ ਆ।
ਹਾਂਜੀ ਹਾਂਜੀ,
ਇੱਕ ਤੇ ਇੱਕ ਹੈਗਾ ਕਿ ਜਦੋਂ ਕੋਈ ਵੀ ਜਿਹੜਾ ਸੱਜਣ ਸਟੇਜ ਤੋਂ ਬੋਲਦਾ ਤਾਂ ਉਹ ਕਈ ਵਾਰ ਜਿਹੜੇ ਪ੍ਰਬੰਧਕ ਸੱਜਣ ਹੁੰਦੇ ਉਹਨਾਂ ਦਾ ਧੰਨਵਾਦ ਕਰਦਾ ਕਰਦਾ ਉਹ ਉਹ ਟਾਈਮ, ਕਿਉਂਕਿ ਉਹ ਪ੍ਰਬੰਧ ਕਰ ਰਹੇ ਆ, ਇਸ ਕਰਕੇ ਉਹਨਾਂ ਨੂੰ ਜਿਹੜਾ ਕੁਝ ਜਿਹੜਾ ਉਹ ਧਿਆਨ ਰੱਖਣਾ ਪੈਂਦਾ ਤੇ ਕਿਹੜੇ ਬੰਦੇ ਨੂੰ ਟਾਈਮ ਦੇਣਾ।
ਪ੍ਰਬੰਧਕਾਂ ਦਾ ਸੱਜਣ ਦਾ ਤਾਂ ਮੈਂ ਮੰਨ ਸਕਦਾ ਕਿ ਉਹਨੂੰ ਉਹਨੇ ਟਾਈਮ ਦਿੱਤਾ। ਹਾਂਜੀ ਹਾਂਜੀ
ਆਹੋ, ਇਹ ਗੱਲ ਵੱਖਰੀ ਆ ਕਿ ਜੇ ਉਹ ਪੱਖਪਾਤ ਕਰਦੇ ਆ ਜਾਂ ਇਸ ਗੱਲ ਨੂੰ ਧਿਆਨ ਵੀ ਰੱਖਦੇ ਆ ਕਿ ਜਿਹੜਾ ਸਾਡੇ ਪੱਖ 'ਚ ਬੋਲੂਗਾ ਟਾਈਮ ਦੇਣਾ, ਉਹ ਗੱਲ ਵੱਖਰਾ ਵਿਸ਼ਾ।
ਹਾਂ, ਉਹ ਹੀ ਵੱਖਰਾ।
ਪਰ ਜਿਹੜਾ ਉਹ ਧੰਨਵਾਦ ਕਰਦਾ ਕਿਉਂਕਿ ਉਹ ਪ੍ਰਬੰਧ ਕਰ ਰਹੇ ਆ ਤੇ ਉਹ ਕਰਦੇ ਆ। ਸੰਗਤਾਂ ਦਾ ਕਈ ਵਾਰ ਕਈ ਇਹ ਸੋਚ ਕੇ ਕਰਦੇ ਆ ਕਿ ਉਹਨਾਂ ਨੇ ਧਿਆਨ ਨਾਲ, ਇਕਾਗਰਤਾ ਨਾਲ ਉਹਨਾਂ ਨੂੰ ਸੁਣਿਆ। ਕਈ ਜਿਹੜੇ ਉਹ ਮਾਇਆ ਪੱਖੋਂ ਕਰਦੇ ਆ ਕਿ ਕਿਉਂਕਿ ਉਹਨਾਂ ਨੂੰ ਮਾਇਆ ਦਿੱਤੀ ਇਸ ਕਰਕੇ ਕਰਦੇ ਆ, ਪਰ ਕਈਆਂ ਜ਼ਰੂਰੀ ਨਹੀਂ ਸਾਰਿਆਂ ਦਾ ਜਿਹੜਾ ਉਹ ਮਾਇਆ ਕਰਕੇ ਆ। ਕਈਆਂ ਦਾ ਹੁੰਦਾ ਕਿ ਉਹਨਾਂ ਨੇ ਗੁਰੂ ਦਾ ਜਿਹੜਾ ਮੈਸੇਜ ਉਹਨਾਂ ਨੇ ਸਮਝਿਆ, ਉਹ ਕਨਵੇ ਕਰਨ ਦਾ ਉਹਨਾਂ ਨੇ ਮੌਕਾ ਜਿਹੜਾ ਉਹ ਪ੍ਰੋਵਾਈਡ ਕਰਵਾਇਆ ਅਤੇ ਬੜੀ ਸ਼ਾਂਤੀ ਨਾਲ, ਇਕਾਗਰਤਾ ਨਾਲ ਉਹਨਾਂ ਨੇ ਉਹਨਾਂ ਨੂੰ ਸੁਣਿਆ। ਤੇ ਕਈ ਵਾਰ ਇਸ ਪੱਖੋਂ ਉਹ ਜਿਹੜਾ ਉਹ ਆਪਣਾ ਧੰਨਵਾਦ ਪ੍ਰਗਟ ਕਰਦਾ ਕਿ ਤੁਹਾਡਾ ਧੰਨਵਾਦ ਆ ਇਸ ਪੱਖੋਂ ਕਿ ਤੁਸੀਂ ਮੈਨੂੰ ਸੁਣਿਆ। ਇਸ ਲਈ ਹੋਰ ਕਾਰਨ ਵੀ ਹੋ ਸਕਦੇ ਆ, ਪਰ ਜਿਹੜੇ ਇੱਕ ਦੋ ਕਾਰਨ ਜਿਹੜੇ ਇਹ ਵੀ ਹੋ ਸਕਦੇ ਆ। ਅਸਲ ਵਿੱਚ ਧੰਨਵਾਦ ਜਿਹੜਾ ਉਹ ਸੰਗਤਾਂ ਦਾ ਜਿਹੜਾ ਸੰਗਤਾਂ ਵੱਲੋਂ ਹੋਣਾ ਚਾਹੀਦਾ ਕਿ ਜਿਨ੍ਹਾਂ ਨੇ ਜੇ ਉਹਨਾਂ ਨੂੰ ਜਿਹੜਾ ਉਹਨਾਂ ਨੇ ਆਪਣਾ ਸਮਾਂ ਕੱਢ ਕੇ ਮਿਹਨਤ ਕਰਕੇ ਗੁਰੂ ਦੀ ਗੱਲ ਜਿਹੜੀ ਆ ਉਹਨਾਂ ਤੱਕ ਪਹੁੰਚਾਈ ਆ।
ਹਾਂ ਬਾਈ, ਹਾਂ ਟੀਚਰ ਦਾ ਅਸੀਂ thanks ਹੀ ਕਰਦੇ ਹਾਂ ਨਾ, ਉਹ ਵੀ ਤਾਂ ਟੀਚਰ ਹੈ, one of the teacher teaching ਕਰ ਰਿਹਾ।
ਹਾਂ, ਪਰ ਸਾਡੇ ਵੀ ਜਿਹੜਾ ਅਜੇ ਉਹ ਜਿਹੜਾ ਇਹਨਾਂ ਉਹ ਅਜੇ ਅਸੀਂ ਇੰਨੇ ਕੁ ਸੱਭਿਅਕ ਢੰਗ ਆ ਕਿ ਨਹੀਂ ਉਸ ਰੂਪ ਚ ਅਪਣਾਇਆ ਕਿ ਅਸੀਂ ਸਮਝਦੇ ਹਾਂ ਕਿ ਇਹਨਾਂ ਲੋਕਾਂ ਦੀ ਡਿਊਟੀ ਆ, ਇਹਦਾ ਪੈਸੇ ਮਿਲਦੇ ਆ। ਹਾਂ, ਕਈ ਵਾਰ ਸਟੇਜ ਤੋਂ ਜ਼ਰੂਰ ਜਿਹੜਾ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ, ਉਹ ਵੀ ਰਸਮੀ ਰੂਪ ਵਿੱਚ ਇਹਨਾਂ ਦਾ ਧੰਨਵਾਦ ਆ। ਪਰ ਆਮ ਸੰਗਤਾਂ ਵਿੱਚ ਜਿਹੜਾ ਉਹ ਬਹੁਤ ਘੱਟ ਜਿਹੜੇ ਆ ਲੋਕ ਜਿਹੜੇ ਆ ਸੰਗਤਾਂ ਵਿੱਚ ਉਹ ਕਿਸੇ ਵਿਸ਼ੇਸ਼ ਸੱਜਣ ਦਾ ਇਸ ਲਈ ਧੰਨਵਾਦ ਕਰਦੇ ਆ ਕਿ ਬਈ ਉਹਨਾਂ ਨੇ ਬਹੁਤ ਚੰਗੀ ਜਾਣਕਾਰੀ ਜਿਹੜੀ ਆ ਗੁਰਮਤਿ ਦੀ, ਗੁਰੂ ਦੀ ਗੱਲ ਉਹਨਾਂ ਤੱਕ ਪਹੁੰਚਾਈ ਆ। ਨਹੀਂ ਤਾਂ ਆਮ ਲੋਕਾਂ ਦੇ ਮਨਾਂ 'ਚ ਹੁੰਦਾ ਵੀ ਇਹਨਾਂ ਦੇ ਪੈਸੇ ਮਿਲਦੇ ਆ, ਇਹ ਪੈਸਿਆਂ ਲਈ ਕਰਦੇ ਆ। ਈਵਨ ਕਈ ਜਿਹੜੇ ਉਹ ਪੈਸਿਆਂ ਲਈ ਨਾ ਵੀ ਕਰਦੇ ਹੋਣ, ਪਰ ਫਿਰ ਵੀ ਆਮ ਲੋਕਾਂ ਨੇ ਉਹਨਾਂ ਨੇ ਕੋਈ ਨਾ ਕੋਈ ਕਹਿਣਾ ਹੁੰਦਾ, ਇੱਕ ਧਾਰਨਾ ਬਣਾਈ ਹੁੰਦੀ ਆ, ਉਹਦੇ ਅਧੀਨ ਜਿਹੜਾ ਉਹ ਕਰਨਾ ਜਿਹੜਾ ਮੁਨਾਸਬ ਨਹੀਂ ਸਮਝਦੇ। ਉਹ ਇੱਕ ਵੱਖਰਾ ਇਸ਼ੂ ਆ। ਉਥੇ ਧੰਨਵਾਦ ਇਸ ਪੱਖੋਂ ਨਹੀਂ ਗਾ, ਧੰਨਵਾਦ ਤੇ ਵਿਸ਼ੇਸ਼ ਗੁਰੂ ਦਾ ਹੀ ਆ। ਇਸ ਲਈ ਜਦੋਂ ਅਸਲ ਵਿੱਚ ਜਿਹੜਾ ਕੋਈ ਜਦੋਂ ਘਰਾਂ 'ਚ ਪ੍ਰੋਗਰਾਮ ਹੁੰਦੇ ਆ ਤਾਂ ਕਈ ਵਾਰਾਂ ਸਟੇਜ ਤੋਂ ਜਿਹੜਾ ਪਰਿਵਾਰ ਵੱਲੋਂ ਧੰਨਵਾਦ ਕੀਤਾ ਜਾਂਦਾ, ਜਿਹੜੇ ਪਰਿਵਾਰ ਸੱਜਣ ਮਿੱਤਰ ਸੰਜੋਗ ਆਏ ਹੋਏ ਆ, ਉਹ ਧੰਨਵਾਦ ਆ ਇਸ ਲਈ ਕਿ ਸੀਮਤ ਜਿਹਾ ਦਾਇਰਾ, ਉਹਦਾ ਭਾਵ ਇੰਨਾ ਹੀ ਆ ਕਿ ਵੀ ਤੁਸੀਂ ਅਸੀਂ ਮਾਲਕ ਅੱਗੇ ਅਰਦਾਸ ਕਰਨੀ ਸੀ, ਪ੍ਰੋਗਰਾਮ ਲਿਖਿਆ, ਤੁਸੀਂ ਆਪਣੇ ਰੁਝੇਵੇਂ ਵਿੱਚ ਸਮਾਂ ਕੱਢਿਆ, ਸਮਾਂ ਕੱਢ ਕੇ ਤੁਸੀਂ ਸਾਡੇ ਘਰ ਪਹੁੰਚੇ ਹੋ। ਇਸ ਪੱਖੋਂ ਜਿਹੜਾ ਉਹ ਧੰਨਵਾਦ ਕਰਦੇ ਆ ਕਿ ਤੁਸੀਂ ਸਾਡੀ ਅਰਦਾਸ ਵਿੱਚ ਸ਼ਾਮਲ ਹੋਏ ਹੋ।
ਠੀਕ।
ਮਤਲਬ ਇੱਕ ਇਹ ਵੱਖਰਾ ਪੱਖ ਆ।
ਅਸਲ ਵਿੱਚ ਜਿਹੜਾ ਉਹ ਜਿਹੜੇ ਆਏ ਆ ਉਹਨਾਂ ਵੱਲੋਂ ਵੀ ਅਸਲ ਵਿੱਚ ਉਹ ਕਹਿਣ ਨਾ ਕਹਿਣ ਵੱਖਰੀ ਆ, ਪਰ ਉਹ ਧੰਨਵਾਦੀ ਉਹਨਾਂ ਨੂੰ ਵੀ ਹੋਣਾ ਬਣਦਾ ਆ ਕਿ ਉਹਨਾਂ ਨੇ ਖੁਸ਼ੀ ਨੂੰ ਇਸ ਤਰ੍ਹਾਂ ਨਾਲ ਮਨਾਇਆ, ਸੈਲੀਬ੍ਰੇਟ ਕੀਤਾ ਕਿ ਉਹ ਜਿਹੜੀ ਖੁਸ਼ੀ ਸੀ ਉਹ ਬੰਦਗੀ ਦੇ ਵਿੱਚ ਬਦਲ ਗਈ, ਉਹ ਸ਼ੁਕਰਾਨੇ ਵੀ ਬਦਲ ਗਈ।
ਠੀਕ।
ਸਾਨੂੰ ਉਹਨਾਂ ਨੂੰ ਜਿਹੜਾ ਮੌਕਾ ਦਿੱਤਾ ਕਿ ਅਸੀਂ ਸੰਗਤ ਵਿੱਚ, ਗੁਰੂ ਦੀ ਸੰਗਤ ਵਿੱਚ ਬੈਠ ਸਕੀਏ। ਇਸ ਲਈ ਇਹ ਜਿਹੜੇ ਪੱਖ ਹੈਗੇ ਆ, ਇਹਨਾਂ ਪੱਖਾਂ ਨੂੰ ਜਿਹੜਾ ਇਸ ਨਜ਼ਰੀਏ ਨਾਲ ਦੇਖੀਏ, ਪਹਿਲੂ ਤੋਂ ਦੇਖੀਏ ਤਾਂ ਉਹ ਗੱਲ ਵੱਖਰਾ ਇਸ਼ੂ ਆ।
ਠੀਕ ਹੈ।
ਪਰ ਕੁੱਲ ਮੁਕਾ ਜਿਹੜੀ ਆਪਾਂ ਗੱਲ ਤੁਸੀਂ ਸਵਾਲ ਉਠਾਇਆ ਸੀਗਾ, ਉਹਦੇ ਵਿੱਚ ਜਿਹੜਾ ਉਹਦਾ ਕੋਈ ਆਧਾਰ ਨਹੀਂ ਬਣਦਾ। ਉਹ ਆਪਾਂ ਸਾਰੇ ਗੁਰੂ ਦਾ ਸ਼ੁਕਰਾਨਾ ਕਰ ਰਹੇ ਹੁੰਦੇ, ਗੁਰੂ ਦਾ ਸ਼ੁਕਰਾਨਾ ਹੀ ਕਰਨਾ ਬਣਦਾ ਆ।
ਠੀਕ ਹੈ। ਇੱਕ ਹੋਰ ਸਵਾਲ ਆਇਆ ਕਿ ਅਸੀਂ ਵੈਸੇ ਉਹਨੂੰ ਮੇਰੇ ਖਿਆਲ ਅਸੀਂ ਬਰੀਫਲੀ ਟੱਚ ਕੀਤਾ ਸੀ, ਪਰ ਉਹਨਾਂ ਨੇ ਹੋਰ ਇਹਦੀ ਐਕਸਪਲੇਨੇਸ਼ਨ ਮੰਗੀ ਹੈ।
ਜੀ ਹੂੰ ਹੂੰ
ਧੰਨਵਾਦ ਬਗੈਰ ਕਿਸੇ ਨੂੰ ਕਿਹਾ, ਬਗੈਰ ਕੋਈ ਅੱਖਰ ਬੋਲਿਆਂ, ਕੀ ਅਸੀਂ ਉਹਨੂੰ ਧੰਨਵਾਦ ਕਿਸ ਤਰੀਕੇ ਨਾਲ ਅਸੀਂ ਉਹਨੂੰ ਰਿਪਰੈਜ਼ੈਂਟੇਸ਼ਨ ਕਰ ਸਕਦੇ ਹਾਂ, ਜਾਂ ਉਹਦੀ ਸਾਡਾ ਹਾਵ ਭਾਵ ਕਿੱਦਾਂ ਦਾ ਹੋਣਾ ਚਾਹੀਦਾ ਕਿ ਬਗੈਰ ਕੀਤਿਆਂ ਵੀ ਅਸੀਂ ਕਰਦੇ ਹਾਂ?
ਹੂੰ
ਮੇਰਾ ਖਿਆਲ ਤਾਂ ਕਰਦੇ ਹਾਂ, ਅਸੀਂ ਕਿਹਾ ਸੀ ਪਿਛਲੀ ਵਾਰੀ, ਜਿਹੜਾ ਅਸੀਂ ਪਿਛਲੀ ਵਾਰੀ ਵਿੱਚ ਕਿਹਾ ਸੀ।
ਮੈਂ ਕਿਹਾ ਜਾਂ ਦੂਜਾ ਪੱਖ ਸ਼ਾਇਦ ਜਿਹੜਾ ਉਹ ਸ਼ਾਇਦ ਆਪਾਂ ਮੈਂ ਟੱਚ ਨਾ ਕੀਤਾ ਹੋਵੇ ਸ਼ਾਇਦ, ਇਸੇ ਕਰਕੇ ਸਵਾਲ ਆਇਆ।
ਹਾਂਜੀ ਹਾਂਜੀ,
ਦੇਖੋ, ਜਿਹੜਾ ਧੰਨਵਾਦ ਆ, ਇਹ ਜ਼ਰੂਰੀ ਨਹੀਂ ਕਿ ਅਸੀਂ ਆਪਣੇ ਜ਼ੁਬਾਨੀ ਬੋਲੀਏ, ਸ਼ਬਦ ਯੂਜ਼ ਕਰੀ ਕਰੀਏ।
ਵਰਡਸ ਯੂਜ਼ ਕਰਨਾ। ਹਾਂਜੀ ਹਾਂਜੀ ਹਾਂਜੀ
ਇੱਕ ਜਿਹੜੀ ਦੇਖੋ ਮਾਂ ਜਿਹੜੀ ਆ, ਮਾਂ ਬੱਚਿਆਂ ਲਈ ਜਿਹੜੀ ਆ ਉਹਦਾ ਅਨਕੰਡੀਸ਼ਨਲ ਪਿਆਰ ਹੁੰਦਾ, ਉਹ ਕੋਈ ਸ਼ਰਤ ਦੇ ਆਧਾਰ ਤੇ ਨਹੀਂ ਹੁੰਦਾ।
ਹਾਂ, ਬਿਲਕੁਲ।
ਤਾਂ ਉਹ ਉਹ ਇਹ ਨਹੀਂ ਕਹਿੰਦੀ ਕਿ ਮੈਂ ਕੋਈ ਪਰਉਪਕਾਰ ਕਰ ਰਹੀ ਹਾਂ, ਪਰ ਉਹਦਾ ਜਿਹੜਾ ਉਹ ਜਿਹੜਾ ਉਹਦੀ ਸਮਰਪਣ ਭਾਵਨਾ, ਜੋ ਪਿਆਰ ਆ, ਲਗਨ ਆ, ਉਹ ਲਗਨ, ਉਹ ਸਮਰਪਣ ਪਾਉਣਾ ਹੀ ਧੰਨਵਾਦ ਦਾ ਰੂਪ ਆ। ਇੱਕ ਮਜ਼ਦੂਰ ਜੇ ਮਜ਼ਦੂਰੀ ਕਰ ਰਿਹਾ ਔਰ ਠੀਕ ਇਮਾਨਦਾਰੀ ਨਾਲ ਜਿੰਨੇ ਉਹ ਪੈਸੇ ਉਹਨੂੰ ਮਿਲ ਰਹੇ ਆ, ਉਸ ਹਿਸਾਬ ਨਾਲ ਉਹ ਇਮਾਨਦਾਰੀ ਨਾਲ ਸੇਵਾ ਨਿਭਾ ਰਿਹਾ, ਤਾਂ ਉਹ ਆਪਣੇ ਜਿਹੜਾ ਸ਼ੁਕਰਗੁਜ਼ਾਰੀ ਦਾ, ਧੰਨਵਾਦ ਦਾ ਉਹਦਾ ਰੂਪ ਆ ਜਿਹੜਾ, ਉਹ ਇਹੀ ਆ ਕਿ ਉਹ ਇਮਾਨਦਾਰੀ ਨਾਲ ਜੋ ਉਹਨੂੰ ਮਿਹਨਤਾਨਾ ਮਿਲ ਰਹੀ ਆ, ਉਹਦੇ ਬਦਲੇ ਉਹ ਆਪਣਾ ਕੰਮ ਕਰ ਰਿਹਾ।
ਠੀਕ ਹੈ।
ਇੱਕ ਟੀਚਰ ਦਾ ਧੰਨਵਾਦ ਇਹ ਆ ਕਿ ਜੇਕਰ ਉਹ ਬੱਚਿਆਂ ਨੂੰ ਇਮਾਨਦਾਰੀ ਨਾਲ ਬਿਨਾਂ ਕਿਸੇ ਪੱਖਪਾਤ ਦੇ ਉਹਨਾਂ ਨੂੰ ਉਹ ਪੜ੍ਹਾ ਰਿਹਾ, ਤਾਂ ਉਹਦਾ ਇਹ ਧੰਨਵਾਦ ਆ। ਜੇ ਉਹ ਜੋ ਧੰਨਵਾਦ ਆਖੀ ਜਾਵੇ ਕਰੇ, ਉਹ ਕੋਈ ਅਰਥ ਨਹੀਂ। ਪਰ ਜੇਕਰ ਉਹ ਪੜ੍ਹਾਉਂਦਾ ਨਹੀਂ ਇਮਾਨਦਾਰੀ ਨਾਲ, ਕਲਾਸ ਵਿੱਚ ਸਮੇਂ ਨਾਲ ਜਾਂਦਾ ਨਹੀਂ, ਨਾ ਹੀ ਉਹ ਖੁਦ ਪੜ੍ਹ ਕੇ ਜਾਂਦਾ, ਤਿਆਰੀ ਕਰਕੇ ਜਾਂਦਾ, ਉਸ ਸਮੇਂ ਜੋ ਆਉਂਦਾ ਉਹ ਟਾਈਮ ਪਾਸ ਕਰ ਜਾਂਦਾ, ਤਾਂ ਜੇ ਉਹ ਸ਼ਬਦਾਂ ਨਾਲ ਕਹਿ ਵੀ ਰਿਹਾ, ਉਹ ਧੰਨਵਾਦ ਨਹੀਂ।
ਠੀਕ
ਤੋ ਇਸ ਲਈ ਧੰਨਵਾਦ ਦੇ ਜਿਹੜੇ ਕਈ ਰੂਪ ਆ, ਕਈ ਪਹਿਲੂ ਆ ਕਿ ਜਿਹੜਾ ਕਿਸੇ ਦਾ ਵੀ ਇਮਾਨਦਾਰੀ ਨਾਲ ਆਪਣੀ ਡਿਊਟੀ ਨੂੰ ਨਿਭਾਉਣਾ, ਉਹ ਜੇਕਰ ਨਹੀਂ ਜ਼ੁਬਾਨੀ ਕੁਝ ਮੂੰਹ ਕਹਿ ਰਿਹਾ, ਤਾਂ ਆਪਣੇ ਆਪ ਵਿੱਚ ਉਹ ਵੀ ਧੰਨਵਾਦ ਦਾ ਹੀ ਰੂਪ ਆ।
ਠੀਕ ਹੈ ਜੀ।
ਸੋ ਰੂਪ ਇਹਦੇ ਇਹਦੇ ਜਿਹੜੇ ਕਈ ਪਹਿਲੂ ਆ, ਕਈ ਪੱਖ ਆ, ਪਰ ਆਪਾਂ ਖੈਰ ਜਿਹੜਾ ਇੱਕ ਪਹਿਲੂ ਆਪਾਂ ਦੂਜੇ ਪਹਿਲੂਆਂ ਦੀ ਸ਼ਾਇਦ ਆਪਾਂ ਪਹਿਲੇ ਐਪੀਸੋਡ ਗੱਲ ਕਰ ਚੁੱਕੇ ਹੋਏ ਆ, ਇਸ ਲਈ ਆਪਾਂ ਉਹਨੂੰ ਨਾ ਦੁਹਰਾਉਂਦੇ ਹੋਏ, ਇਸ ਲਈ ਜਿਹੜਾ ਉਹਦੇ ਕਈ ਰੂਪ ਆ ਕਿ ਤੁਸੀਂ ਠੀਕ ਜਿਹੜੇ ਆ ਉਹ ਇਮਾਨਦਾਰੀ ਨਾਲ ਜਾਂ ਤੁਹਾਨੂੰ ਕਿਸੇ ਨੇ ਜਿਹੜੀ ਵਸਤੂ ਦਿੱਤੀ ਆ ਉਹਦੀ ਯੋਗ ਵਰਤੋਂ ਕਰ ਰਹੇ ਹੋ, ਤਾਂ ਇਹ ਵੀ ਧੰਨਵਾਦ ਦਾ ਹੀ ਇੱਕ ਜਿਹੜਾ ਪ੍ਰਮੁੱਖ ਰੂਪ ਆ।
ਹਾਂਜੀ ਹਾਂਜੀ ਠੀਕ ਹੈ। ਨਹੀਂ, ਤੁਸੀਂ ਬਹੁਤ ਵਧੀਆ ਤਰੀਕੇ ਨਾਲ, ਮੈਂ ਅੱਗੇ ਚੱਲਣਾ ਚਾਹੁੰਦਾ ਸੀ ਪਰ ਮੈਂ ਕਿਹਾ ਵਕਤ ਦੀ ਸਾਡੇ ਕੋਲ ਕਮੀ ਹੈ, ਕਿਉਂਕਿ ਅਗਲਾ ਟੌਪਿਕ ਜਿਹੜਾ ਉਹ ਗੁਰਬਾਣੀ ਧੰਨਵਾਦ ਵਿੱਚ ਗੁਰਬਾਣੀ ਦਾ ਸੰਕਲਪ, ਗੁਰਬਾਣੀ ਸੰਕਲਪ ਕੀ ਹੈ, ਉਹਨੂੰ ਟਾਈਮ ਲੱਗਣਾ ਤੇ ਮੈਂ ਕਿਹਾ ਸੀ we are short of time. ਸੋ ਤੁਹਾਡਾ ਬਹੁਤ ਬਹੁਤ, ਮੈਂ ਫਿਰ ਤੋਂ ਤੁਹਾਡਾ ਧੰਨਵਾਦ ਕਰ ਰਿਹਾ ਤੇ ਕਿ ਇੰਨੀ ਵਧੀਆ ਤਰੀਕੇ ਨਾਲ ਜਿਹੜੇ ਕੁਐਸਚਨ ਆਏ, ਮੈਂ ਖਿਆਲ ਸਾਰੇ ਸੱਜਣਾਂ ਦੇ ਉਹ ਕੁਐਸਚਨ ਆਨਸਰ ਹੋ ਗਏ ਹੋਣਗੇ। ਔਰ ਇਸ ਤੋਂ ਸਾਡੇ ਜਿਹੜੇ ਪ੍ਰਬੰਧਕ ਸੱਜਣ ਹੈ ਜਾਂ ਜਿਹੜੇ ਗੁਰਦੁਆਰੇ ਜਾਂਦੇ ਆ, ਉਹ ਵੀ ਇਸ ਤੋਂ ਕਈ ਕੁਝ ਸਿੱਖ ਸਕਦੇ ਆ ਕਿ ਇਹ ਕੀ ਹੁੰਦਾ ਤੇ ਕਿੱਦਾਂ ਅਸੀਂ ਹਉਮੈ ਦੇ ਵਿੱਚ ਅਸੀਂ ਆ ਕੇ ਕਈ ਵਾਰੀ ਇਹ ਗੱਲਾਂ ਕਰਦੇ ਹਾਂ। ਸੋ ਮੇਰੇ ਖਿਆਲ ਭਾਈ ਸਾਹਿਬ ਤੁਹਾਡਾ ਅਗੇਨ ਬਹੁਤ ਬਹੁਤ ਧੰਨਵਾਦ। ਸੋ ਸਾਰੀਆਂ ਸੰਗਤਾਂ ਨੂੰ ਬੇਸਿਕਲੀ ਰਿਕੁਐਸਟ ਹੈ, ਫਾਰਵਰਡ ਕਰਿਆ ਕਰੋ, ਸ਼ੇਅਰ ਕਰੋ ਤੇ ਕਮੈਂਟਸ ਕਰਿਆ ਕਰੋ ਤਾਂ ਕਿ ਅਸੀਂ ਆਪਣੇ ਆਪ ਨੂੰ ਇੰਪਰੂਵ ਕਰ ਸਕੀਏ। ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾ ਵਾਹਿਗੁਰੂ ਜੀ।